ਲਓ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਚ ਇੱਕ ਚ। ਸੋ ਆਪਾਂ ਸਟਾਰਟ ਕਰਨੀ ਹੈ 2.2 ਹੈ ਐਕਸਰਸਾਈਜ਼। ਸੋ ਸਭ ਤੋਂ ਪਹਿਲਾਂ ਸਮ ਦੇਖੋ ਜੀ, ਕਹਿੰਦੇ find the zeros of, exercise ਕਿਹੜੀ ਹੈ 2.2। Find the zeros of the following quadratic polynomial and verify the relation between the zeros and the coefficients। ਠੀਕ ਹੈ, ਸਭ ਤੋਂ ਪਹਿਲਾ ਸਮ ਕੀ ਹੈ? X square minus 2x minus 8। ਠੀਕ ਹੈ, ਇਹ ਹੈ ਬਈ। ਸੋ ਇਹ 'ਚ ਕੀ ਕਹਿੰਦੇ? ਕਹਿੰਦੇ find the zeros and polynomial ਦੇ ਜ਼ੀਰੋਸ ਫਾਈਂਡ ਕਰਨੀਆਂ ਨੇ ਤੇ verify the relationship between coefficients। Sum of roots ਤੇ ਪ੍ਰੋਡਕਟ ਆਫ ਰੂਟਸ ਆਪਾਂ ਦੇਖਿਆ ਕਰਾਂਗੇ ਇਹਨਾਂ ਦੀ। ਸੋ ਉਦਾਂ ਵੈਰੀਫਾਈ ਕਰਿਆ ਕਰਨਾ, ਠੀਕ ਹੈ। ਜ਼ੀਰੋਸ ਫਾਈਂਡ ਕਰਨੇ ਹੁਣ ਦੋ ਵੇ ਨੇ ਦੇਖੋ ਵੀ, ਠੀਕ ਹੈ। ਸੋ ਇੱਕ ਤਾਂ ਵੇ ਹੈਗਾ, ਦੂਸਰਾ ਆਪਣਾ ਜਿਹੜਾ ਫੈਕਟਰ ਕਰਕੇ ਨਾ, ਫੈਕਟਰ ਕਰਕੇ ਬਣਾ ਸਕਦੇ ਆਪਾਂ। ਦੂਸਰਾ ਵੇ ਕਿਹੜਾ? ਜਿਹੜਾ ਉਹ ਆਪਣਾ ਮਾਈਨਸ ਬੀ ਵਾਲਾ ਹੁੰਦਾ ਨਾ, minus b plus minus 4ac under root ਚ। ਸੋ ਜਿਹੜਾ ਮਰਜ਼ੀ ਲਾ ਲਓ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਸੋ ਆਪਾਂ ਇਹਨੂੰ ਪਹਿਲਾਂ ਫੈਕਟਰ ਨਾਲ ਸੋਲਵ ਕਰ ਲਾਂਗੇ, ਫੈਕਟਰ ਨਾਲ। ਸੋ ਫੈਕਟਰ ਕਿਵੇਂ ਕਰਾਂਗੇ? ਪਹਿਲਾਂ ਆਪਾਂ ਇਹਨੂੰ ਕਿਸ ਨੂੰ ਰੱਖਾਂਗੇ 0 ਦੇ ਇਕੁਅਲ, ਠੀਕ ਹੈ ਜੀ। ਚਲੋ 0 ਹੋ ਗਿਆ। ਸੋ ਲਾਸਟ ਵਾਲੀ ਟਰਮ ਨੂੰ ਆਪਾਂ ਨੇ x square ਦੇ ਕੋਐਫੀਸ਼ੀਐਂਟ ਨਾਲ ਮਲਟੀਪਲਾਈ ਕਰਨਾ ਹੁੰਦਾ। ਹੁਣ ਇੱਥੇ x square ਦਾ ਕੋਐਫੀਸ਼ੀਐਂਟ 1 ਹੈ, ਠੀਕ ਹੈ। ਇੱਥੋਂ ਆਪਾਂ ਇਹਨੂੰ ਇਹਦੇ ਕੋਐਫੀਸ਼ੀਐਂਟ ਨਾਲ ਮਲਟੀਪਲਾਈ ਕਰਤਾ, 8 ਆ ਗਿਆ ਇਕੱਲਾ, ਠੀਕ ਹੈ। ਸੋ ਇੱਥੇ ਆਪਣੇ ਫੈਕਟਰ ਬਣਾ ਲਏ 2, ਫਿਰ ਬਣ ਗਿਆ 4 ਤੇ, ਫਿਰ ਗਿਆ 2 ਤੇ, 2, ਫਿਰ 2 ਤੇ ਗਿਆ 1 ਆ ਗਿਆ, ਯਾਨੀ 2 2 2 2 ਇਹ ਬਣ ਗਏ ਫੈਕਟਰ, ਠੀਕ ਹੈ। ਸੋ ਫੈਕਟਰ ਕਿਹੜੇ ਬਣਨਗੇ? -2 ਬਣਾਉਣਾ ਆਪਾਂ ਨੇ, ਫੈਕਟਰ ਬਣ ਜਾਣਗੇ -4 2। ਦੇਖੋ ਕਰਨਾ ਕਿਵੇਂ ਹੁੰਦਾ ਇਹਨਾਂ ਨੂੰ, ਇਹਨਾਂ ਨੂੰ ਮਲਟੀਪਲਾਈ ਕਰਕੇ ਬਣੇ -8 ਬਣ ਰਿਹਾ ਵੀ, ਠੀਕ ਹੈ, ਤੇ ਪਲੱਸ ਮਾਈਨਸ ਕਰਕੇ ਬਣੇ -2 ਵਿੱਚ ਵਾਲਾ, ਇਦਾਂ ਸਿਸਟਮ ਹੁੰਦਾ, ਠੀਕ ਹੈ। ਇੱਥੇ x square -4 -2 ਇਦਾਂ ਕਰ ਦਾਂਗੇ, ਠੀਕ ਹੈ। 4 -2 2 ਬਣ ਜਾਣਾ ਹੈ ਇਦਾਂ, ਐ ਵੀ ਲਿਖ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। 4 -2 ਗੱਲ ਇੱਕੋ ਹੀ ਹੈ। -8 ਇੱਥੇ ਨਾਲ x 0। ਇਹ ਫੈਕਟਰ ਮੈਥਡ ਬਹੁਤ ਈਜ਼ੀ ਹੈ, ਠੀਕ ਹੈ। ਇਹ ਤੁਸੀਂ ਪਹਿਲਾਂ ਵੀ ਮੈਂ ਸਿਖਾਇਆ ਹੈ ਵੀਡੀਓ 'ਚ, ਦੇਖ ਲਓ, ਇੱਥੋਂ ਕਰ ਲਓ। ਇਹ ਕਿੰਨਾ ਹੋ ਗਿਆ? -4 into x -4x minus minus plus 2x -8 is equal to 0। ਇੱਥੋਂ ਆਪਾਂ ਇਹਨਾਂ ਨੂੰ ਤਾਂ ਪਹਿਲਾਂ ਕਾਮਨ ਲੈਣੇ ਹੁੰਦੇ ਆ, ਫਿਰ ਇਹਨਾਂ ਨੂੰ ਕਾਮਨ ਲੈਣਾ ਹੁੰਦਾ, ਠੀਕ ਹੈ। ਇਹੀ ਹੁੰਦਾ, ਪਹਿਲਾਂ ਇਹ ਚੋਂ ਕਾਮਨ, ਫਿਰ ਇਹ ਚੋਂ ਕਾਮਨ। ਇਹ ਚੋਂ ਕਾਮਨ ਕੀ ਆ ਗਿਆ ਬਈ? X common ਹੈ, ਇੱਥੇ ਰਹਿ ਗਿਆ x 4। ਇਹਨਾਂ 'ਚ ਦੇਖੋ ਕੀ ਕਾਮਨ ਹੈ, ਪਲੱਸ ਦਾ 2 ਕਾਮਨ ਹੈਗਾ ਇੱਕ, ਠੀਕ ਹੈ। ਸੋ x 4। ਤੁਸੀਂ ਗੌਰ ਕੀ ਕਰਨੀ ਹੁੰਦੀ ਹੈ? ਗੌਰ ਇਹ ਕਰਨਾ ਹੁੰਦਾ ਵੀ ਭਾਈ ਜਿਹੜੀ ਵੈਲਿਊ ਇੱਥੇ ਬਣਨੀ ਚਾਹੀਦੀ ਹੈ, ਸੇਮ ਟੂ ਸੇਮ ਵੈਲਿਊ ਇੱਥੇ ਬਣੇ। ਜੇ ਨਹੀਂ ਬਣ ਰਹੀ, ਇਟ ਮੀਨ ਥੋੜਾ ਜਿਹਾ ਗੜਬੜ ਆ, ਠੀਕ ਹੈ, ਕੁਐਸਚਨ 'ਚ। ਚਲੋ ਹੁਣ ਆਪਾਂ ਨੇ ਲੈਣਾ ਸਾਰੇ ਚ ਕਾਮਨ ਹੋਵੇ, ਠੀਕ ਹੈ, ਸਾਰੇ ਚੋਂ। ਇਹ ਚੋਂ ਕਾਮਨ ਆਊਗਾ x 4। ਆ ਦੇਖੋ ਸਾਰੇ ਚ ਕਾਮਨ ਇਹ ਹੈਗਾ, ਵਿੱਚ ਰਹਿ ਕਿੰਨਾ ਗਿਆ? X ਰਹਿ ਗਿਆ, ਇੱਕ ਰਹਿ ਗਿਆ ਪਲੱਸ ਦਾ 2 is equal to 0। ਸੋ ਇਹਨਾਂ ਨੂੰ ਹੁਣ ਇਕੱਲੇ ਇਕੱਲੇ ਨੂੰ 0 ਬਰਾਬਰ ਰੱਖਾਂਗੇ। X 4 is equal to 0, x 2 is equal to 0। ਸੋ ਇੱਥੇ ਕਿੰਨਾ ਆ ਗਿਆ? X ਦੀ ਵੈਲਿਊ 4 ਆ ਗਈ, ਇੱਥੋਂ ਆ ਗਿਆ x ਦੀ ਵੈਲਿਊ -2।
ਠੀਕ ਹੈ ਵੀ ਇਹ ਆ ਗਿਆ ਆਪਣੇ ਰੂਟਸ ਇਹਦੇ, ਜ਼ੀਰੋਸ ਜਿਹਨੂੰ ਕਹਿੰਦੇ ਨੇ। X ਦੀ ਵੈਲਿਊ ਕਿੰਨੇ ਕਿੰਨੀਆਂ ਨੇ? ਇੱਕ 4 ਹੈ, ਇੱਕ -2 ਹੈ। ਸੋ ਇਹ ਨਹੀਂ ਇਹਦੇ ਜ਼ੀਰੋਸ, ਠੀਕ ਹੈ ਬਈ। ਹੁਣ ਆਪਾਂ ਨੇ ਦੇਖਣਾ ਕੀ ਹੁੰਦਾ? ਦੇਖਣਾ ਹੈਗਾ ਕਿ sum of roots and product of roots ਹੈ ਨਾ, ਉਹ ਦੇਖਣਾ। ਉਹ ਕੀ ਹੁੰਦਾ ਬਈ? ਇਹ ਮੈਂ ਧਿਆਨ ਨਾਲ ਸੁਣੋ, ਇਹ ਇਦਾਂ ਦੀ ਵੈਲਿਊ ਹੁੰਦੀ ਹੈ x square plus bx plus c। ਜਿਹੜਾ ਸਮ ਆਫ ਰੂਟਸ ਹੁੰਦਾ, ਸਮ ਆਫ ਰੂਟਸ ਕਿੰਨਾ ਹੁੰਦਾ? ਸਮ ਆਫ ਰੂਟਸ ਇਹ ਹੁੰਦਾ ਜੀ -b upon a, ਯਾਨੀ ਕਿ x square ਦਾ ਕੋਐਫੀਸ਼ੀਐਂਟ ਉਹ ਮਾਈਨਸ ਦਾ ਹੋਵੇ, ਮਾਈਨਸ ਲਾ ਕੇ x ਦਾ ਕੋਐਫੀਸ਼ੀਐਂਟ ਅਪਨ x square ਦਾ ਕੋਐਫੀਸ਼ੀਐਂਟ, ਠੀਕ ਹੈ। ਤੇ ਪ੍ਰੋਡਕਟ ਆਫ ਰੂਟਸ ਕੀ ਹੁੰਦਾ ਵੀ? ਪ੍ਰੋਡਕਟ ਆਫ ਰੂਟ ਇਹ ਹੁੰਦਾ ਜੀ c upon a। ਇਹ ਆਪਾਂ ਕੁਆਡਰੇਟਿਕ ਇਕੁਏਸ਼ਨ ਦੀ ਗੱਲ ਕਰਦੇ, ਠੀਕ ਹੈ। ਕੁਆਡਰੇਟਿਕ ਪ੍ਰੋਡਕਟ ਆਫ ਰੂਟਸ ਹੁੰਦਾ c upon a, ਇਹ ਹੁੰਦਾ -b upon a। ਸੋ ਇੱਥੇ ਦੇਖਦੇ ਆਪਾਂ ਕਰਕੇ ਇਹਨੂੰ, ਪਹਿਲਾਂ ਤਾਂ ਇੱਥੋਂ ਇੱਥੋਂ ਹੀ ਕਰ ਲੈਂਦੇ ਆਪਾਂ ਇਹਦੇ। ਜੇ ਮੈਂ ਸਮ ਕਰੂੰਗਾ ਰੂਟਸ ਦਾ ਕਿੰਨਾ ਹੋਊਗਾ ਜੀ? ਸਮ ਦੇਖੋ, 4 2 ਇਹੀ ਹੈ, ਸਮ ਆ ਜਾਣਾ 2, ਬਟ ਇਹਦੇ ਅਕੋਰਡਿੰਗ ਸਮ ਕਿੰਨਾ ਹੋਊਗਾ ਦੇਖ ਲੈਂਦੇ ਆਪਾਂ। ਦੇਖੋ ਇੱਥੇ ਮਾਈਨਸ ਪਹਿਲਾਂ ਲਾਉਣਾ ਆਪਾਂ, ਐਸ ਲਿਖ ਦੇਣਾ ਸਮ ਆਫ ਰੂਟਸ, ਠੀਕ ਹੈ। ਮਾਈਨਸ ਪਹਿਲਾਂ ਲਾਉਣਾ ਹੈ। ਆ ਇਹਦਾ ਕੋਐਫੀਸ਼ੀਐਂਟ ਕਿੰਨਾ x ਦਾ? -2 ਹੈ, ਆ ਮਾਈਨਸ ਨਾਲ ਲਾਉਣੀ ਹੈ ਇੱਥੇ, -2 ਅਪਨ x square ਦਾ ਕੋਐਫੀਸ਼ੀਐਂਟ ਉਹ ਕਿੰਨਾ ਸੀ ਭਾਈ? 1 ਸੀਗਾ। A ਕਿੰਨਾ ਸੀ? 1 ਸੀ। ਉਹ ਤੇ ਦੇਖੋ b ਕਿੰਨੀ ਸੀ? -2, a ਸੀ 1, ਆਪਾਂ ਹੀ ਲਾਤਾ ਹੈ, ਮਾਈਨਸ ਮਾਈਨਸ ਪਲੱਸ ਹੋ ਗਿਆ 2। ਸੋ ਆਪਣਾ ਸਮ ਆਫ ਰੂਟਸ ਇੱਥੇ ਵੀ 2 ਆਇਆ, ਇੱਥੇ ਵੀ 2 ਆਇਆ, ਇਟ ਮੀਨ ਇਹ ਵੈਰੀਫਾਈ ਹੋ ਗਿਆ, ਠੀਕ ਹੈ। ਹੁਣ ਦੇਖੋ ਪ੍ਰੋਡਕਟ ਆਫ ਰੂਟ ਨੂੰ p ਕਹਿ ਦਿੰਦੇ ਆਪਾਂ, ਉਹ ਕੀ ਹੁੰਦਾ? C upon a। ਇੱਥੇ c ਕਿੰਨਾ? ਜਿਹੜਾ ਆਪਣਾ ਕਾਂਸਟੈਂਟ ਟਰਮ ਹੈ, ਇਹ ਕਿੰਨਾ? -8, -8 ਅਪਨ a, ਇਹ ਕਿੰਨਾ ਵੀ? ਇਹ 1 ਹੀ ਸੀਗਾ, ਸੋ ਇਹ ਆ ਗਿਆ -8। ਜੇ ਉਦਾਂ ਆਪਾਂ ਪ੍ਰੋਡਕਟ ਆਫ ਰੂਟਸ ਦੇਖੀਏ ਕਿੰਨਾ ਹੁੰਦਾ? 4 ਤੇ -2, ਉਦਾਂ ਕਿੰਨਾ ਹੁੰਦਾ? 4 -2, ਇਹ ਕਿੰਨੇ ਬਣ ਗਏ? -8। ਸੋ ਵੈਰੀਫਾਈ ਹੋ ਗਿਆ, ਠੀਕ ਹੈ, ਪ੍ਰੋਡਕਟ ਆਫ ਰੂਟਸ ਵੀ ਤੇ ਸਮ ਆਫ ਰੂਟਸ ਵੀ। ਐਦਾਂ ਤੁਸੀਂ ਵੈਰੀਫਾਈ ਕਰ ਲੈਣੇ, ਠੀਕ ਹੈ। ਪਹਿਲਾਂ ਰੂਟਸ ਫਾਈਂਡ ਕਰਨੇ ਆ, ਰੂਟਸ ਫਾਈਂਡ ਕਰਨੇ ਬਹੁਤ ਈਜ਼ੀ ਆ, ਪਹਿਲਾਂ ਵੀ ਆਪਾਂ ਚੈਪਟਰ ਕਰਕੇ ਹਟੇ ਆ। ਫੈਕਟਰ ਮੈਥਡ ਲਾ ਲਓ, ਚਾਹੇ ਉਹ ਡਿਸਕ੍ਰਿਮੀਨੇਟਰ ਮੈਥਡ ਲਾ ਲਓ, ਜਿਹੜਾ ਮਰਜ਼ੀ ਲਾ ਲਓ। ਰੂਟਸ ਫਾਈਂਡ ਕਰਨ ਤੋਂ ਬਾਅਦ ਤੁਸੀਂ ਕੀ ਦੇਖਣਾ? ਆ ਇਹਨਾਂ ਰਿਲੇਸ਼ਨ, ਠੀਕ ਹੈ, ਜਿਹੜਾ ਕਿ -b ਪਾਉਣੇ ਜਾਂ c ਪਾਉਣੇ ਆ, ਇਹਦੇ ਨਾਲ ਤੁਸੀਂ ਇਹਦਾ ਆਨਸਰ ਕਰ ਸਕਦੇ ਹੋ, ਠੀਕ ਹੈ ਆਪਣਾ। ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਦੇ। ਨੈਕਸਟ ਦੇਖੋ ਕਿਹੜਾ। ਸੋ ਨੈਕਸਟ ਕਿਹੜਾ? ਸੈਕੰਡ ਹੈਗਾ 4s² 4s 1। ਸੋ ਇੱਕ ਵਾਰੀ ਆਪਾਂ ਇਹਦੇ ਦੂਸਰਾ ਮੈਥਡ ਲਾ ਕੇ ਦੇਖ ਲੈਂਦੇ ਹਾਂ ਨਾ, ਜਿਹੜਾ ਆਪਣਾ ਨੈਕਸਟ ਮੈਥਡ ਸੀਗਾ ਉਹ ਲਾ ਕੇ ਦੇਖ ਲੈਂਦੇ ਹਾਂ। ਉਹ ਕੀ ਹੁੰਦਾ ਵੀ ਆਪਾਂ ਇਹਨੂੰ ਕੰਪੇਅਰ ਕਰ ਦਿੰਦੇ ਹਾਂ, ਇਹਦੀ ਵੈਲਿਊ ਹੁੰਦੀ ਹੈ a, ਉਦਾਂ ਵੀ ਆਪਾਂ ਲਿਖਣੀ ਹੈ, ਇਹ ਹੁੰਦੀ ਹੈ b, ਇਹ ਹੁੰਦੀ ਹੈ c, ਠੀਕ ਹੈ। ਪਹਿਲਾਂ ਮੈਂ ਫੈਕਟਰ ਮੈਥਡ ਨਾਲ ਰੂਟਸ ਫਾਈਂਡ ਕਰਨੇ ਸਿਖਾਏ ਤੇ ਹੁਣ ਦੂਸਰੇ ਮੈਥਡ ਨਾਲ ਕਰਾਂਗੇ, ਠੀਕ ਹੈ ਆਪਾਂ। ਸੋ ਸਭ ਤੋਂ ਆਪਣੇ ਫਾਰਮੂਲਾ ਕੀ ਹੁੰਦਾ ਉਹ x is equal to, ਜਾਂ ਫਿਰ ਇੱਥੇ x ਨਹੀਂ ਹੈਗਾ, ਇੱਥੇ s ਹੈ, ਠੀਕ ਹੈ। ਹੁਣ s ਜੋ ਮਰਜ਼ੀ ਹੋਵੇ, ਕੋਈ ਫਰਕ ਨਹੀਂ ਪੈਂਦਾ, s ਹੋਵੇ, m ਹੋਵੇ, n ਹੋਵੇ। ਉਹ ਲਿਖਾਂਗੇ s is equal to, ਉਹ ਕੀ ਹੁੰਦਾ? -b plus minus.
B square minus 4ac upon 2a। ਬਸ ਇਹ ਤੁਸੀਂ ਵੈਲਿਊ ਰਿਪਲੇਸ ਕਰਨੇ ਨੇ, ਸੋ ਰੂਟਸ ਆ ਗਏ। ਜਿਹਨੂੰ ਫੈਕਟਰ ਮੈਥਡ ਔਖਾ ਲੱਗਦਾ, ਉਹ ਇਦਾਂ ਦਾ ਹੀ ਮੈਥਡ ਵੀ ਕਰ ਸਕਦਾ, ਠੀਕ ਹੈ? ਗੱਲ ਇੱਕੋ ਹੀ। ਦੇਖੋ ਬਈ, ਚਲੋ ਕਰ ਦਿੰਨੇ ਆ। ਮਾਈਨਸ b, b ਹੈਗਾ ਮਾਈਨਸ ਦਾ 4, ਤੇ ਲਿਖ ਲੈਂਦੇ ਆਪਾਂ। A ਕਿੰਨਾ ਹੈ? A ਹੈਗਾ 4, b ਕਿੰਨਾ? B minus 4 ਹੈ ਤੇ c ਕਿੰਨਾ? 1 ਹੈ। ਭਰ ਲੈਣੇ, ਠੀਕ ਹੈ? ਇੱਥੇ ਆਪਾਂ b ਹੈਗਾ ਮਾਈਨਸ 4, ਮਾਈਨਸ 4, ਮਾਈਨਸ 1 ਪਹਿਲਾਂ ਪਈ ਹੈ ਇੱਥੇ, plus minus b square minus 4 ਦਾ ਸਕੁਅਰ ਮਾਈਨਸ 4ac, a ਕਿੰਨਾ ਵੀ? 4 ਹੈ, c ਕਿੰਨਾ? 1 ਹੈ, ਇਹ ਅੰਡਰ ਰੂਟ ਚ ਹੈ, ਅਪਨ 2 ਆਫ a, a ਕਿੰਨਾ? 4, ਠੀਕ ਹੈ? ਸੋਲਵ ਕਰ ਲਓ। ਮਾਈਨਸ ਮਾਈਨਸ ਪਲੱਸ ਹੋ ਗਿਆ, ਪਲੱਸ ਦਾ 4, ਪਲੱਸ ਮਾਈਨਸ। ਦੇਖੋ ਬਈ, ਮਾਈਨਸ 4 ਦਾ ਸਕੁਅਰ 16, ਠੀਕ ਹੈ? ਮਾਈਨਸ 4 4 ਦਾ 16 ਇੰਟੂ 1 ਮਾਈਨਸ 16, ਠੀਕ ਹੈ? ਚਲੋ ਦੇਖ ਲਓ, ਹੁਣ ਇੱਥੇ ਦੇਖੋ, 2 ਇੰਟੂ 4 8 ਹੋ ਗਿਆ ਇਹ। ਸੋ ਆਹ ਤਾਂ 0 ਹੀ ਬਣ ਗਿਆ। ਕਿਵੇਂ ਕਰਾਂਗੇ ਇਹਨੂੰ ਆਪਾਂ ਹੁਣ? 4, ਇਹ 0 ਬਣ ਗਿਆ, ਸੋ ਇਹ ਲਿਖਣ ਦਾ ਮਤਲਬ ਹੀ ਹੈ ਨਹੀਂ ਕੋਈ, ਪਲੱਸ 0 ਤੇ ਲਿਖੋ ਇੱਥੇ 8। ਸੋ ਕਿੰਨੇ ਰੂਟਸ ਬਣ ਗਏ? S is equal to 4 upon 8। ਹੁਣ ਜੇ ਸਕੁਅਰ ਵਾਲੀ ਟਰਮਾਂ ਤੇ ਹਮੇਸ਼ਾ ਰੂਟਸ 2 ਆਉਣਗੇ, ਠੀਕ ਹੈ? ਇਹ ਪਲੱਸ ਮਾਈਨਸ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਜੇ ਆਪਣੇ ਲਵੇ ਇਹ ਵੈਲਿਊ ਕੋਈ ਹੋਰ ਬਣ ਜਾਂਦੀ, ਇੱਕ ਵਾਰੀ ਇਹਨੂੰ ਪਲੱਸ ਕਰ, ਇੱਕ ਵਾਰੀ ਮਾਈਨਸ ਕਰ, ਦੋ ਰੂਟ ਬਣ ਜਾਂਦੇ। ਹੁਣ ਮੇਰੇ ਲਵੇ ਦੋਨੋਂ ਰੂਟ ਸੇਮ ਬਣਨਗੇ, ਠੀਕ ਹੈ? ਦੇਖੋ ਕਿੰਨੇ ਕੱਟ ਕੇ ਆ ਗਿਆ? 1/2। ਸੋ ਇੱਕ ਰੂਟ ਨਹੀਂ ਆਉਣਾ ਹੈਗਾ, ਇੱਥੇ ਖਿਆਲ ਰੱਖਣਾ। ਇੱਥੇ ਰੂਟਸ ਕਿੰਨੇ ਬਣਨਗੇ? ਦੋ ਬਣਨਗੇ, ਕਿਉਂਕਿ ਸੇਮ ਰੂਟਸ ਨੇ ਇਹ, ਠੀਕ ਹੈ ਜੀ? ਸੇਮ ਰੂਟਸ ਕਰਕੇ ਦੋ ਰੂਟਸ ਬਣ ਗਏ। ਜੇ ਆਪਾਂ ਫੈਕਟਰ ਮੈਥਡ ਲਾਉਂਦੇ, ਫਿਰ ਵੀ ਸੇਮ ਹੀ ਬਣਨੇ ਸੀ। ਚਲੋ ਹੁਣ ਆਪਾਂ ਵੈਰੀਫਾਈ ਕਰ ਲਈਏ। P, product of roots. ਦੇਖੋ ਬਈ, ਪਹਿਲਾਂ ਪ੍ਰੋਡਕਟ ਕਰ ਲੈਂਦੇ ਆ। ਉਹ ਕੀ ਹੁੰਦਾ? C upon A। So C ਕਿੰਨਾ? 1/4, 1/4। ਜੇ ਆਪਾਂ ਉਦਾਂ ਪ੍ਰੋਡਕਟ ਕਰੀਏ, ਇਹਨਾਂ ਦੇ ਰੂਟਸ ਦੀ ਕਿੰਨੀ ਆਉਣੀ ਆ? 1/2 into 1/2, ਉਹ ਕਿੰਨਾ ਆ ਗਿਆ? ਉਹ ਹੋ ਗਿਆ 1/4। ਸੋ ਇਹ ਹੋ ਗਏ ਵੈਰੀਫਾਈ, ਠੀਕ ਹੈ? ਸਹੀ ਨੇ ਆਪਣੇ ਰੂਟਸ। ਸਮ ਦੇਖੋ, ਸਮ ਕਿੰਨਾ ਹੁੰਦਾ ਆਪਣਾ? ਮਾਈਨਸ b upon a, ਯਾਨੀ ਮਾਈਨਸ b ਕਿੰਨਾ? ਮਾਈਨਸ 4 ਅਪੋਨ a, ਇਹ ਕਿੰਨਾ? 4। ਸੋ ਇਹ ਕਿੰਨਾ ਬਣ ਗਿਆ? 4 ਅਪੋਨ 4, ਯਾਨੀ ਕਿ 4 ਨਾਲ 4 ਕੱਟ ਕੇ 1 ਆ ਗਿਆ। ਇਹਦਾ ਸਮ ਕਰਕੇ ਦੇਖੀਏ ਕਿੰਨਾ ਆਉਂਦਾ ਹੈ। 1/2 plus 1/2, 2 LCM ਆ ਗਿਆ, ਉੱਪਰ ਆ ਗਿਆ 1 plus 1, ਯਾਨੀ 2 upon 2, ਇਹ ਕਿੰਨਾ ਆ ਗਿਆ? 1, ਠੀਕ ਹੈ ਵੀ। ਇਹ ਵੀ ਵੈਰੀਫਾਈ ਹੋ ਗਿਆ। ਸੋ ਇਦਾਂ ਕਰ ਸਕਦੇ ਹੋ ਤੁਸੀਂ। ਸੋ ਇਦਾਂ ਦੇ ਸਾਰੇ ਸਮ ਸੌਖੇ ਨੇ, ਠੀਕ ਹੈ? ਬਸ ਕਰਨਾ ਕੁਛ ਨਹੀਂ, ਇੱਕ ਵਾਰ ਫੈਕਟਰ ਫਾਈਂਡ ਕਰ ਲਓ। ਮੈਂ ਦੋਨੇ ਮੈਥਡ ਦੱਸਤੇ, ਆਹ ਮੈਥਡ ਵੀ ਤੇ ਦੂਸਰਾ ਮੈਥਡ ਵੀ, ਠੀਕ ਹੈ? ਉਹਦੇ ਨਾਲ ਕਰਕੇ ਤੁਸੀਂ ਸਾਰੇ ਨਾਲ ਨਾਲ ਆਨਸਰ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ, ਠੀਕ ਹੈ? ਫਿਰ ਕਰਨਾ ਹੁੰਦਾ ਵੈਰੀਫਾਈ, ਆਪਾਂ ਵੈਰੀਫਾਈ ਕਰਕੇ ਤੁਹਾਡਾ ਆਨਸਰ ਆ ਜਾਂਦਾ। ਸੋ ਇਦਾਂ ਦੇ ਜਿਹੜੇ ਬਾਕੀ ਸਮ ਨੇ, ਉਹ ਬਿਲਕੁਲ ਸੇਮ ਟੂ ਸੇਮ ਨੇ, ਇਹ ਤੁਸੀਂ ਕਰ ਸਕਦੇ ਹੋ ਨਾਲ ਨਾਲ, ਹਨਾ? ਆਪਾਂ ਚੱਲਦੇ ਹਾਂ ਇਹਨਾਂ ਦੇ ਅਗਲੇ ਸਮਸ ਤੇ।
ਸੋ ਇੱਕ ਸਮ ਹੋਰ ਮਿਲਿਆ ਮੈਨੂੰ ਹਨਾ ਵੀ, ਬੜਾ ਹੀ ਅਤਰੰਗੀ ਜਿਹਾ ਸਮ ਹੈ ਇਹ। ਸੋ ਮੈਨੂੰ ਲੱਗਿਆ ਵੀ ਚਲ ਬਾਕੀ ਤਾਂ ਸੇਮ ਹੀ ਨੇ, ਇਹ ਸਮ ਥੋੜਾ ਜਿਹਾ ਡਿਫਰੈਂਟ ਜਿਹਾ ਲੱਗਿਆ ਮੈਨੂੰ ਹਨਾ ਕਰਨ ਨੂੰ, ਆਪਾਂ ਦੇਖ ਲੈਂਦੇ ਹਾਂ ਇਹਦੇ ਫੈਕਟਰ ਕਿਵੇਂ ਬਣਨਗੇ ਹਨਾ ਵੀ। ਸੋ ਇਹਦੇ ਫੈਕਟਰ ਬਣਾਉਣ ਦੀ ਆਪਾਂ ਨੂੰ ਕੋਈ ਖਾਸ ਮਕਸਦ ਨਹੀਂ ਹੈਗਾ ਕਰਨੇ ਹਨਾ। ਦੇਖੋ ਕਿਵੇਂ ਬਣਾ ਸਕਦੇ ਹਾਂ ਤੁਸੀਂ, ਜਾਂ ਤਾਂ ਇਹਨੂੰ ਇਦਾਂ ਕਰ ਲਓ, t square is equal to 15, ਠੀਕ ਹੈ। ਇਹਨੂੰ ਇੱਧਰ ਲੈ ਕੇ ਚੱਕ ਕੇ ਮੈਂ ਸਿੱਧਾ ਸਕੁਅਰ ਕੱਟ ਕੇ ਰੂਟ ਲੱਗ ਗਿਆ ਇੱਧਰ। ਸੋ t ਦੀ ਵੈਲਿਊ ਕਿੰਨੀ ਆ ਗਈ? ਅੰਡਰ ਰੂਟ 15, ਠੀਕ ਹੈ ਬਈ। ਸੋ ਇਹ ਵੈਲਿਊ ਉਹਦੀ ਇਹ ਬਣ ਗਈ ਫੈਕਟਰ ਇਹਦੇ, ਬਸ ਗੱਲ ਖਤਮ। ਯਾਨੀ ਕਿ ਜਦੋਂ ਆਪਾਂ ਰੂਟ ਲਾਉਣੇ ਦਾ ਪਲੱਸ ਮਾਈਨਸ ਲੱਗਦਾ ਹੁੰਦਾ, ਠੀਕ ਹੈ। ਤੇ ਇਹਦੀ ਵੈਲਿਊ ਕਿੰਨੀ ਆ ਗਈ ਫਿਰ ਆਪਣੇ ਲਈ t ਦੀ? ਇੱਕ ਵਾਰੀ ਲਵਾਂਗੇ ਅੰਡਰ ਰੂਟ ਮਾਈਨਸ ਦਾ, ਇੱਕ ਵਾਰੀ ਲਵਾਂਗੇ ਪਲੱਸ ਦਾ। ਜਦੋਂ ਵੀ ਸਕੁਅਰ ਕੱਟ ਕੇ ਰੂਟ ਲਾਉਣਾ ਤਾਂ ਪਲੱਸ ਮਾਈਨਸ ਲੱਗ ਕੇ ਲਾਉਣਾ, ਠੀਕ ਹੈ, ਪਲੱਸ ਮਾਈਨਸ ਵੈਲਿਊ ਆ ਸਕਦੀ। ਸੋ ਮੈਂ ਦੱਸਿਆ ਵੀ 2 ਰੂਟਸ ਹੋਣਗੇ, ਇਸ ਲਈ ਆਪਣੇ 2 ਰੂਟਸ ਆ ਗਏ, ਠੀਕ। ਐਦਾਂ ਵੀ ਕਰ ਸਕਦੇ, ਨਹੀਂ ਤੇ ਇੱਕ ਹੋਰ ਤਰੀਕਾ ਹੈ ਕਰਨ ਦਾ। ਹੋਰ ਕਿਹੜਾ ਤਰੀਕਾ ਹੈ? ਤੁਸੀਂ ਇਹਨੂੰ ਲਿਖ ਲਓ t square ਇਦਾਂ। ਤੁਸੀਂ ਇਹਨੂੰ ਕਿਵੇਂ ਲਿਖਣਾ? ਇਹਨੂੰ ਲਿਖ ਸਕਦੇ ਤੁਸੀਂ ਇਦਾਂ, ਅੰਡਰ ਰੂਟ 15 ਦਾ ਸਕੁਅਰ। ਗੱਲ ਇੱਕੋ ਹੀ ਆ, ਦੇਖੋ ਗੱਲ ਇੱਕੋ ਹੀ ਆ। ਮੈਂ ਅੰਡਰ ਰੂਟ ਲਾ ਕੇ ਉੱਪਰ ਸਕੁਅਰ ਲਾ ਲਿਆ, ਗੱਲ ਇੱਕੋ ਹੀ ਆ, ਪਰ ਲਿਖਿਆ ਗਿਆ ਤਾਂ ਕਿ ਫਾਰਮੂਲਾ ਬਣ ਜੇ। ਫਾਰਮੂਲਾ ਕਿਹੜਾ ਬਣ ਜੇ? ਦੇਖੋ a square minus b square ਦਾ ਉਹ ਫਾਰਮੂਲਾ ਕੀ ਹੁੰਦਾ? A plus b a minus b। ਹੁਣ ਇਹ ਤੇ ਅਪਲਾਈ ਕਰਾਂਗੇ a square minus b square, ਉਹ ਕਿੰਨਾ ਹੋ ਜਾਣਾ? T plus under root 15 t minus under root 15। ਗੱਲ ਇੱਕੋ ਹੀ ਆ। ਹੁਣ ਆਪਾਂ 0 ਦੇ ਇਕੁਅਲ ਰੱਖਾਂਗੇ, ਗੱਲ ਉੱਥੇ ਆ ਜਾਣੀ ਹੈ। ਸੋ t ਦੀ ਵੈਲਿਊ ਕਿੰਨੀ ਆ ਜਾਣੀ? ਇੱਕ ਵਾਰੀ ਆ ਜਾਣੀ ਹੈ ਅੰਡਰ ਰੂਟ 15 ਮਾਈਨਸ ਦਾ, ਇੱਕ ਵਾਰੀ ਆ ਜਾਣਾ ਅੰਡਰ ਰੂਟ 15 ਪਲੱਸ ਦਾ, ਠੀਕ ਹੈ। ਇਦਾਂ ਕਨਫਿਊਜ਼ਿੰਗ ਜਿਹਾ ਸਮ ਲੱਗਿਆ, ਆਪਾਂ ਤਾਂ ਕਰਕੇ ਕਰਨ ਲੱਗਿਆ, ਠੀਕ ਹੈ। ਹੁਣ ਦੇਖੋ ਬਈ, ਚਲੋ ਹੁਣ ਇਹ 'ਚ ਆਪਾਂ ਇਹ ਦੇਖਾਂਗੇ ਇਹ ਕਿੰਨਾ ਵੀ t square ਦਾ ਕੋਐਫੀਸ਼ੀਐਂਟ 1, b ਕਿੰਨਾ? B 0 ਹੈ, c ਕਿੰਨਾ ਹੈ? C ਹੈਗਾ -15, ਠੀਕ ਹੈ। ਕਾਂਸਟੈਂਟ ਟਰਮ 15 ਸੀ, b 0 ਸੀਗਾ, ਕਿਉਂਕਿ x t ਵਾਲੀ ਕੋਈ ਹੈ ਹੀ ਨਹੀਂ, ਸਿੰਗਲ ਕਿਊ ਵਾਲੀ ਐਲੀਮੈਂਟ ਵਾਲੀ, ਠੀਕ ਹੈ। ਹੁਣ ਜੇ ਆਪਾਂ ਪਹਿਲਾਂ ਕਰਾਂਗੇ ਸਮ, ਸਮ ਕਰ ਲੈਂਦੇ ਹਾਂ ਪਹਿਲਾਂ, ਠੀਕ ਹੈ। ਸਮ ਕਿੰਨਾ ਉਹ ਰੂਟਸ ਦਾ ਦੇਖ ਲਓ ਬਈ, ਇਹਨੇ ਆਉਣਾ ਅੰਡਰ ਰੂਟ 15 ਪਲੱਸ ਅੰਡਰ ਰੂਟ, ਨਹੀਂ ਸੌਰੀ, ਮਾਈਨਸ ਅੰਡਰ ਰੂਟ 15, ਕਿਉਂਕਿ ਦੇਖੋ ਆ ਮਾਈਨਸ ਦਾ ਪਲੱਸ ਦਾ ਕੱਟ ਕੇ 0 ਆ ਗਿਆ। ਸਮਝ ਲੱਗੀ ਗੱਲ? ਦੋ ਇੱਕ ਮਾਈਨਸ ਦਾ ਸੀ ਪਲੱਸ ਦਾ ਸੀ, ਜੋ ਸਮ ਕਰਾਂਗੇ ਮਾਈਨਸ ਪਲੱਸ ਮਾਈਨਸ ਹੋ ਜਾਣਾ, ਕੱਟ ਜਾਣੇ ਆ। ਹੁਣ ਦੇਖੋ ਜੇ ਇਹਦੇ ਅਕੋਰਡਿੰਗ ਕਰਾਂਗੇ ਆਪਾਂ, ਸਮ ਕਿੰਨਾ ਹੁੰਦਾ? Minus b upon a, b ਕਿੰਨਾ? 0 ਅਪੋਨ a, a ਕਿੰਨਾ? 1, 0। ਵੈਰੀਫਾਈ ਹੋ ਗਿਆ, ਠੀਕ ਹੈ। ਰੂਟਸ ਆਪਣੀ ਪ੍ਰੋਡਕਟ ਲਿਖ ਲਓ ਕਰਕੇ, ਪ੍ਰੋਡਕਟ ਕਿੰਨਾ ਹੁੰਦਾ ਵੀ ਇਹਨਾਂ ਦਾ ਪ੍ਰੋਡਕਟ ਕਿੰਨਾ ਹੋਊਗਾ? Minus under root 15 into under root 15 plus ਦਾ, ਇਹਦੀ ਸਕੁਅਰ ਹੋ ਗਈ, ਯਾਨੀ ਮਾਈਨਸ ਆਫ ਅੰਡਰ ਰੂਟ 15 the square, ਇਹਨੇ ਕਿੰਨਾ ਹੋ ਗਿਆ? ਮਾਈਨਸ 15 ਬਣ ਗਿਆ।
ਸਕੁਅਰ ਨਾਲ ਰੂਟ ਕੱਟ ਕੇ ਮਾਈਨਸ ਆਪਣੀ ਲਵਾਈ ਪਈ, ਉਹ ਇਤਨੀ ਲਿਖ ਲਈ ਆਪਾਂ ਨੇ। ਜੇ ਉਦਾਂ ਪ੍ਰੋਡਕਟ ਦੇਖਾਂਗੇ ਆਪਾਂ ਇਹਨਾਂ ਦੇ ਅਕੋਰਡਿੰਗ, ਇਹ ਕੀ ਹੁੰਦੀ ਆ? ਇਹ ਹੁੰਦੀ ਆ c upon a। C ਕਿੰਨਾ? ਮਾਈਨਸ ਦਾ 15। A ਕਿੰਨਾ? A ਹੈਗਾ ਇਹਦੇ ਮੂਹਰੇ 1 ਜੀ ਆਪਣਾ। ਲਓ ਜੀ, ਮਾਈਨਸ 15 ਆ ਗਿਆ, ਠੀਕ ਹੈ। ਸੋ ਇਹ ਵੀ ਹੋ ਗਏ ਵੈਰੀਫਾਈ। ਐਦਾਂ ਕਰਦੇ ਰਹੋ, ਠੀਕ ਹੈ। ਇਹਨੂੰ ਕਰਨੇ ਦੋ ਵੇ ਨੇ। ਦੇਖੋ, ਇੱਕ ਤਾਂ ਇਹਨੂੰ ਇੱਧਰ ਲੈ ਕੇ ਜਾ ਕੇ ਜਾਂ ਇਹਨੂੰ ਕੱਟ ਕੇ ਰੂਟ ਲਾ ਦਿਓ, ਜਾਂ ਫਿਰ ਇਹਨੂੰ ਐਂ ਲਿਖ ਲਓ, ਹਨਾ, ਤੇ ਇੱਥੋਂ ਇਦਾਂ ਫਾਰਮੂਲਾ ਬਣਾ ਕੇ ਆਪਾਂ ਸੋਲਵ ਕਰ ਲਾਂਗੇ, ਠੀਕ। ਸੋ ਇਹ ਸੀਗਾ ਤੁਹਾਡਾ ਥਰਡ ਸਮ ਹੈ, ਫਿਫਥ ਸੌਰੀ, ਹੈ ਨਾ। ਆਪਾਂ ਅੱਗੇ ਵਾਲੇ ਸਮ ਦੇਖਦੇ ਹਾਂ ਇੱਕ ਦੋ ਹੋਰ। ਚਲੋ ਵੀ ਨੈਕਸਟ ਦੇਖੋ, ਨੈਕਸਟ ਕੀ ਹੈ ਵੀ ਕਹਿੰਦੇ find the quadratic polynomial, second question, each of with the given numbers as the sum and the product of its zeros are। ਹੁਣ ਆਪਣੇ ਕੋਲ ਆਪਾਂ ਨੇ ਕੁਆਡਰੇਟਿਕ ਇਕੁਏਸ਼ਨ ਫਾਈਂਡ ਕਰਨੀ ਹੈ, ਆਪਾਂ ਨੂੰ ਸਮ ਤੇ product polynomial each with the given numbers as the sum and the product of its zeros respectively, ਠੀਕ ਹੈ। ਹੁਣ ਸਮ ਤੇ ਪ੍ਰੋਡਕਟ ਜਿਹੜੇ ਹੈਗੇ ਆਪਾਂ ਨੂੰ ਦਿੱਤੇ ਹੋਏ ਆ, ਸਮ ਐਂਡ ਪ੍ਰੋਡਕਟ ਆਪਾਂ ਨੂੰ ਗਿਵਨ ਹੈ, ਤੇ ਆਪਾਂ ਫਾਈਂਡ ਕਰਨੀ ਹੈ ਪੋਲੀਨੋਮੀਅਲ, ਠੀਕ ਹੈ। ਪੋਲੀਨੋਮੀਅਲ ਫਾਈਂਡ ਕਰਨੀ ਹੈ ਜਾਂ ਫਿਰ ਕੁਆਡਰੇਟਿਕ ਇਕੁਏਸ਼ਨ ਜਿਹੜੀ ਵੀ ਕਹ ਲਓ, ਹਨਾ। ਚਲੋ ਬਈ, ਸਭ ਤੋਂ ਪਹਿਲਾ ਸਮ ਕਿਹੜਾ ਹੈ? ਹੈਗਾ 1/4 ਤੇ -1। It means ਕੀ ਹੈ ਕਿ sum and product respectively। It means sum ਕਿੰਨਾ ਇੱਥੇ? 1/4 ਤੇ ਪ੍ਰੋਡਕਟ ਕਿੰਨਾ? -1, ਠੀਕ ਹੈ। ਇਹਨੂੰ ਫਾਈਂਡ ਕਰਨੇ ਹੁਣ ਕਾਫੀ ਤਰੀਕੇ ਨੇ, ਠੀਕ ਹੈ। ਸੋ ਆਪਾਂ ਕਿਹੜਾ ਤਰੀਕਾ ਅਪਲਾਈ ਕਰਾਂਗੇ, ਦੇਖੋ। ਸੋ ਜਿਹੜੀ ਸਟੈਂਡਰਡ ਫਾਰਮ ਹੁੰਦੀ ਹੈ, ਉਹ ਹੁੰਦੀ ਹੈ ਕੁਝ ਇਸ ਪ੍ਰਕਾਰ ਦੀ, ਠੀਕ ਹੈ। X square minus alpha plus beta, ਨਾਲ ਇਹਦੇ x ਹੁੰਦਾ, ਠੀਕ ਹੈ, ਔਰ ਇਹ ਪਲੱਸ ਹੁੰਦਾ alpha into beta is equal to 0। ਇਹ ਯਾਦ ਰੱਖਣੀ ਹੈ ਕੁਐਸਚਨ, ਠੀਕ ਹੈ। ਜਿੱਥੇ ਅਲਫਾ ਬੀਟਾ ਕੀ ਨੇ? ਉਹਦੇ ਸਮਸ ਨੇ। ਅਲਫਾ ਬੀਟਾ ਉਹਦੇ ਰੂਟਸ ਨੇ, ਸੌਰੀ, ਰੂਟਸ ਨੇ, ਠੀਕ ਹੈ। ਅਲਫਾ ਬੀਟਾ ਰੂਟਸ ਨੇ। ਤੇ ਇੱਥੇ ਦੇਖੋ, ਇੱਥੇ alpha plus beta, it means ਇਹ ਸਮ ਹੈ, ਠੀਕ ਹੈ। Alpha into beta, it means ਕੀ ਹੈ? ਇਹ ਪ੍ਰੋਡਕਟ ਹੈ, ਠੀਕ ਹੈ। ਇਦਾਂ ਆਪਾਂ ਸੋਲਵ ਕਰ ਸਕਦੇ ਹਾਂ, ਠੀਕ ਹੈ, ਇਹਨੂੰ ਈਜ਼ੀ ਤਰੀਕੇ ਨਾਲ। ਹੁਣ ਜਿਵੇਂ ਇਹ ਵੈਲਿਊਸ ਨੇ ਮੇਰੇ ਲਈ 7 ਹੈ ਗਿਵਨ ਹੈ, ਯਾਨੀ ਕਿ ਅਲਫਾ ਪਲੱਸ ਬੀਟਾ ਕਿੰਨਾ? 1/4 ਤੇ alpha into beta product ਕਿੰਨਾ ਹੈ? -1। ਇਹ ਚੱਕ ਕੇ ਮੈਂ ਉੱਥੇ ਪਲੇਸ ਕਰ ਦੂੰਗਾ, ਆਨਸਰ ਆ ਜਾਇਆ ਕਰਨਾ, ਠੀਕ ਹੈ। ਦੇਖੋ, ਸੋ ਜੇ ਮੈਂ ਇਹਨੂੰ ਫਿਲ ਕਰੂੰਗਾ ਇਹਦੇ ਚ, ਫਿਰ ਇਹਨੇ ਕਿੰਨਾ ਬਣ ਜਾਣਾ? X square minus alpha into beta 1/4 into x plus alpha beta ਕਿੰਨਾ ਹੈ? -1 is equal to 0। ਜਿਹੜੀ ਵੈਲਿਊ ਉਸੇ ਤਰ੍ਹਾਂ ਰਿਪਲੇਸ ਕਰ ਦੇਣੀ ਆ। ਦੇਖੋ, x square minus 1/4 x ਬਣ ਗਿਆ, ਬ੍ਰੈਕਟ ਖੋਲਤੀ ਮੈਂ, ਇੱਥੇ ਬਣ ਗਿਆ ਪਲੱਸ ਮਾਈਨਸ ਮਾਈਨਸ ਠੀਕ ਹੈ ਬਈ। ਹੁਣ ਇਹਦਾ ਐਲਸੀਐਮ ਲੈ ਲਓ। ਐਲਸੀਐਮ ਲੈ ਕੇ ਕਿੰਨਾ ਬਣਨਾ ਦੇਖੋ, ਐਲਸੀਐਮ 4 ਆ ਜਾਣਾ, ਇੱਥੇ ਬਣ ਜਾਣਾ 4x square minus 1x ਯਾਨੀ ਕਿ x, ਇੱਥੇ minus 4 is equal to 0। ਆ 4 0 ਨਾਲ ਮਲਟੀਪਲਾਈ ਹੋ ਗਿਆ। ਸੋ ਇਕੁਏਸ਼ਨ ਕਿਹੜੀ ਬਣ ਗਈ? 4x minus x minus 4 is equal to 0। ਠੀਕ ਹੈ। ਸੋ ਇਦਾਂ ਤੁਸੀਂ ਇਹ ਯਾਦ ਰੱਖਣੀ ਹੈ ਇਕੁਏਸ਼ਨ, ਸਟੈਂਡਰਡ ਫਾਰਮ ਹੈ ਇਹਦੀ ਬਣਾਉਣ ਦੀ, x square minus alpha plus beta। ਇੱਥੇ ਸਮ ਲਿਖ ਦਿਆ ਕਰਨਾ, ਇੱਥੇ ਪ੍ਰੋਡਕਟ ਲਿਖ ਦਿਆ ਕਰਨੀ ਹੈ, ਥੋੜੀ ਜਿਹੀ ਕੈਲਕੂਲੇਸ਼ਨ ਕਰਨੀ ਹੈ, ਸੋਲਵ ਹੋ ਜਾਇਆ ਕਰਨਾ। ਠੀਕ ਹੈ। ਦੇਖੋ, ਜੇ ਇਹਨੂੰ ਆਪਾਂ ਕ੍ਰਾਸ ਵੈਰੀਫਾਈ ਵੀ ਕਰੀਏ, ਜਿਵੇਂ ਇਹਦਾ ਸਮ ਦੇਖੋ, ਸਮ ਦੇਖੋ ਕਿੰਨਾ ਆਉਂਦਾ ਵੀ। ਸਮ ਹੁੰਦਾ ਆਪਣਾ ਆਹ ਹੈ ਨਾ, ਮਾਈਨਸ b upon a, ਯਾਨੀ ਮਾਈਨਸ b ਕਿੰਨਾ ਹੈ? ਮਾਈਨਸ 1 ਹੈਗਾ, ਇੱਥੇ ਇੱਕ ਮਾਈਨਸ 4 ਲੱਗ ਜਾਣੀ, ਮਾਈਨਸ ਨਾਲ ਮਾਈਨਸ ਕੱਟ ਜਾਣੀ ਹੈ। ਇਹ ਕਿੰਨਾ? ਮਾਈਨਸ 4, ਠੀਕ ਹੈ, ਦੇਖ ਲਓ, ਸੌਰੀ 4, 1 ਬਾਈ 4। ਠੀਕ ਹੈ। ਸੋ ਸਮ ਆਪਣਾ ਇੰਨਾ ਹੀ ਸੀਗਾ। ਸੋ ਇਹ ਇੱਕ ਸਹੀ ਵੇ ਕਰਨ ਦੀ, ਠੀਕ ਹੈ। ਇਹ ਤੁਸੀਂ ਯਾਦ ਰੱਖਣੀ ਬਸ ਕੱਲੀ, ਹੋਰ ਕੁਛ ਨਹੀਂ, ਇੰਨਾ ਕੰਮ ਹੈ, ਹੋਰ ਕੁਛ ਨਹੀਂ ਕਰਨਾ। ਇਹ ਫਿਲ ਕਰ ਦਿੰਦੇ ਵੈਲਿਊ, ਸੋਲਵ ਕਰ ਲਿਆ ਕਰਨਾ, ਆਨਸਰ ਆ ਜਾਇਆ ਕਰਨਾ। ਠੀਕ ਹੈ। ਨੈਕਸਟ ਹੈਗਾ ਅੰਡਰ ਰੂਟ 2, ਇੱਥੇ ਹੈਗਾ 1 ਬਾਈ 3। ਜਾਣੀ ਹੁਣ ਮੇਰੇ ਲਈ ਸਮ ਕਿੰਨਾ ਹੈ? ਸਮ ਹੈਗਾ ਅੰਡਰ ਰੂਟ 2, ਪ੍ਰੋਡਕਟ ਕਿੰਨਾ ਹੈ? ਪ੍ਰੋਡਕਟ ਹੈਗਾ 1 ਬਾਈ 3। ਬਸ ਉਹ ਜਿਹਾ ਸੇਮ ਟੂ ਸੇਮ ਫਿਲ ਕਰ ਦਾਂਗੇ ਆਪਾਂ, ਗੱਲ ਹੀ ਖਤਮ। X square minus under root 2 into x plus product ਕਿੰਨਾ? 1 by 3 is equal to 0। Solve ਕਰ ਲਓ। ਲਓ ਜੀ, under root 2x plus 1 by 3 is equal to 0। LCM 3 ਆ ਗਿਆ, ਇੱਥੇ ਬਣ ਜਾਣਾ 3x square, ਇੱਥੇ ਹੋ ਜਾਣਾ minus 3 into under root 2x, ਇੱਥੇ ਹੋ ਜਾਣਾ ਕੱਲਾ 1 is equal to 0। So equation ਕਿਹੜੀ ਬਣ ਗਈ ਆਪਣੇ ਕੋਲੇ? ਆਈ 0 0 ਨਹੀਂ ਵਗ ਗਿਆ ਇਹ, 3x square minus 3 by under root 2 plus 1 is equal to 0। ਠੀਕ ਹੈ, ਇਹ ਇਕੁਏਸ਼ਨ ਬਣ ਗਈ ਥੋੜੀ ਸਿੰਪਲ। ਸੋ ਕਰਨ ਦਾ ਵੇ ਬਹੁਤ ਈਜ਼ੀ ਹੈ। ਠੀਕ ਹੈ, ਇੱਕ ਸਮ ਹੋਰ ਦੇਖ ਲੈਂਦੇ ਆਪਾਂ ਇਹਦਾ ਨਾਲ ਨਾਲ। ਸੋ ਕਿਹੜਾ ਦੇਖੀਏ? ਆਹ ਦੇਖ ਲੈਂਦੇ ਹਾਂ ਬਈ, ਹੈ ਨਾ, ਅਗਲਾ ਥਰਡ ਸਮ। ਥਰਡ ਸਮ ਦੇਖੋ ਬਈ, 0 ਤੇ ਅੰਡਰ ਰੂਟ 5, ਯਾਨੀ ਕਿ ਸਮ ਕਿੰਨਾ ਹੈ ਹੁਣ? 0 ਹੈ। ਪ੍ਰੋਡਕਟ ਕਿੰਨਾ ਹੈ? ਅੰਡਰ ਰੂਟ 5। ਕਰ ਦੋ ਫਿਲ ਬਈ, x square minus 0 into x plus product ਕਿੰਨੀ ਹੈ? ਅਲਫਾ ਇਨਟੂ ਬੀਟਾ। ਠੀਕ ਹੈ। ਲਓ ਜੀ, x square ਇਹ 0 ਹੀ ਬਣ ਗਿਆ, plus under root 5 is equal to 0। ਇਹ ਬਣ ਗਈ ਆਪਣੀ ਕੁਆਡਰੇਟਿਕ ਇਕੁਏਸ਼ਨ। ਐਦਾਂ ਹੀ ਸਾਰੇ ਸੋਲਵ ਕਰ ਸਕਦੇ ਹੋ, ਠੀਕ ਹੈ, ਬਾਕੀ ਵਾਲੇ ਵੀ ਤੁਸੀਂ, ਠੀਕ ਹੈ, ਦੇਖੇ ਬਾਕੀ ਜਿਹੜਾ ਕਿ ਤੁਸੀਂ ਖੁਦ ਅਟੈਂਪਟ ਕਰੋ ਤੇ ਦੇਖੋ ਕਰਕੇ ਹੁੰਦੇ ਜਾਂ ਨਹੀਂ ਹੁੰਦੇ ਹਨ। ਸੋ ਇਹ ਸੀਗੀ ਆਪਣੀ 2.2 ਐਕਸਰਸਾਈਜ਼। ਈਜੀ ਐਕਸਰਸਾਈਜ਼ ਸੀਗੀ, ਇਸ ਲਈ ਮੈਂ ਥੋੜਾ ਹਲਕੇ ਚ ਲੈ ਲਿਆ ਇਹਨੂੰ, ਹਨਾ, ਤਾਂ ਕਰਕੇ ਤੁਸੀਂ ਆਪ ਵੀ ਅਟੈਂਪਟ ਕਰ ਸਕਦੇ ਹੋ। ਸੋ ਨੈਕਸਟ ਚੈਪਟਰ ਆਪਾਂ ਦੇਖਾਂਗੇ ਕਿਹੜਾ ਕਰਨਾ, ਠੀਕ ਹੈ। ਇਹ ਬਹੁਤ ਈਜੀ ਚੈਪਟਰ ਆ, ਬਟ the thing is ਇਹਦੇ ਚੋਂ ਚੈਪਟਰ ਕੁਐਸਚਨ ਵਧੀਆ ਬਣ ਜਾਂਦੇ, ਠੀਕ ਹੈ। 4-5 ਨੰਬਰ ਦਾ ਕੁਐਸਚਨ ਬਣ ਜਾਂਦਾ ਇਹ ਸਮ ਤੇ ਪ੍ਰੋਡਕਟ ਵਾਲਾ, ਹਨਾ। ਸੋ ਇਹਨੂੰ ਹਲਕੇ ਚ ਨਹੀਂ ਲੈਣਾ, ਕਰਕੇ ਦੇਖਣਾ ਇੱਕ ਵਾਰੀ। ਸੋ ਅਟੈਂਪਟ ਕਰੋ। Thank you for watching. ਆਪ ਮਿਲਦੇ ਹਾਂ ਨੈਕਸਟ ਵੀਡੀਓ, ਠੀਕ ਹੈ ਜੀ।